The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਵਿਸ਼ੇ ਨੂੰ ਸਮਝਾਂਗੇ, ਮਿਰਚਾਂ ਲੈ ਕੇ ਬਸ ਲਗਾਤਾਰ ਗਿਆਰਾਂ ਦਿਨ ਇਹ ਕੰਮ ਕਰਨਾ ਹੈ, ਬੁਰੀ ਨਜ਼ਰ, ਗਰੀਬੀ, ਕਲੇਸ਼ ਸਭ ਖਤਮ ਹੋ ਜਾਏਗਾ। ਇਸ ਵਿਸ਼ੇ ਨੂੰ ਆਪਾਂ ਸਮਝਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਵਹਿਮ ਭਰਮ ਇੱਕ ਸਾਈਡ, ਪਰ ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣਾ ਅਤੀ ਜ਼ਰੂਰੀ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਹਰ ਹਰ ਉੱਤਮ ਨਾਮ ਹੈ ਜਿਨ ਸਿਰਿਆ ਸਭ ਕੋਏ ਜੀਉ। ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਆ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝ ਲਈਂ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਵਿਚਾਰ ਲਈਂ। ਕਿਹੜੀ ਚੀਜ਼ ਨੂੰ? ਹਰ ਹਰ ਉੱਤਮ ਨਾਮ ਹੈ, ਹਰੀ ਦਾ, ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਬੜਾ ਉੱਤਮ ਹੈ, ਬੜਾ ਸ੍ਰੇਸ਼ਟ ਹੈ। ਸਤਿਗੁਰੂ ਕਹਿੰਦੇ ਜਿਹਨੇ ਸਿਰਿਆ, ਭਾਵ ਜਿਹਨੇ ਸਿਮਰ ਲਿਆ, ਜਿਹਨੇ ਯਾਦ ਕੀਤਾ, ਸਭ ਕੋਏ ਜੀਉ, ਪਰਮਾਤਮਾ ਸੱਚੇ ਪਾਤਸ਼ਾਹ ਨੇ ਉਹਦੇ ਤੇ ਕਿਰਪਾ ਕਰ ਦਿੱਤੀ। ਹੁਣ ਅਗਲੀ ਪੰਕਤੀ ਦੇ ਵਿੱਚ ਸਭ ਕੁਝ ਸਪਸ਼ਟ ਕਰ ਦਿੱਤਾ। ਹਰ ਜੀ ਸਭੇ ਪ੍ਰਤਪਾਲਦਾ, ਘਟ ਘਟ ਰਮਈਆ ਸੋਏ। ਉਹ ਪਰਮਾਤਮਾ ਦੀ ਐਡੀ ਵੱਡੀ ਤਾਕਤ ਹੈ, ਉਹ ਸਾਰਿਆਂ ਨੂੰ ਸੰਭਾਲਦਾ ਹੈ, ਸਾਰਿਆਂ ਨੂੰ ਪ੍ਰਤਪਾਲਦਾ ਹੈ ਤੇ ਉਹ ਘਟ ਘਟ ਦੇ ਵਿੱਚ ਮੌਜੂਦ ਹੈ। ਜਿੱਥੇ ਬੈਠ ਕੇ ਉਹਨੂੰ ਯਾਦ ਕੀਤਾ ਜਾਏ ਉੱਥੇ ਹੀ ਹਾਜ਼ਰ ਹੈ, ਉੱਥੇ ਹੀ ਮੌਜੂਦ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਚਾਹੇ ਬੰਦਾ ਬੰਧਨਾਂ ਦੇ ਵਿੱਚ ਕਿਉਂ ਨਾ ਫਸ ਜਾਏ, ਜੇਲ੍ਹਾਂ ਦੇ ਵਿੱਚ ਕਿਉਂ ਨਾ ਫਸ ਜਾਏ, ਸਤਿਗੁਰੂ ਉੱਥੋਂ ਵੀ ਉਹਨੂੰ ਕੱਢ ਲਿਆਉਂਦੇ ਨੇ ਸੁਰੱਖਿਅਤ। ਇਹ ਸਤਿਗੁਰੂ ਦੀ ਤਾਕਤ ਹੈ, ਇਹ ਸਤਿਗੁਰੂ ਦੇ ਵਿੱਚ ਸਮਰੱਥਾ ਹੈ। ਤੇ ਪਿਆਰਿਓ, ਬੇਨਤੀ ਕਰਾਂ, ਵਹਿਮਾਂ ਭਰਮਾਂ ਦੇ ਵਿੱਚੋਂ ਆਪਣੇ ਆਪ ਨੂੰ ਆਜ਼ਾਦ ਕੀਤਾ ਜਾਏ। ਜਿਹੜੇ ਕਹਿੰਦੇ ਆ ਨਾ ਮੈਨੂੰ ਨਜ਼ਰ ਲੱਗ ਗਈ, ਘਰ ਦੇ ਵਿੱਚ ਗਰੀਬੀ ਬਹੁਤ ਹੈ, ਕਲੇਸ਼ ਬਹੁਤ ਹੈ, ਸਾਧ ਸੰਗਤ ਰੱਬ ਤੇ ਭਰੋਸਾ ਕੀਤਾ ਜਾਏ, ਸਤਿਗੁਰੂ ਇੱਕ ਨਾ ਇੱਕ ਦਿਨ ਇਹਨਾਂ ਬੰਧਨਾਂ ਤੋਂ ਵੀ ਜਿਹੜਾ ਹੈ ਖਲਾਸੀ ਕਰ ਦਿੰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਗੱਲ ਸਪਸ਼ਟ ਕਰ ਦਿੱਤੀ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਜੇ ਗੁਰੂ ਦਾ ਸਿੱਖ ਆਪਣੇ ਆਪ ਨੂੰ ਆਜ਼ਾਦ ਕਰ ਲੇ ਬੰਧਨਾਂ ਤੋਂ, ਕੇਵਲ ਅਕਾਲ ਪੁਰਖ ਤੇ ਭਰੋਸਾ ਟਿਕਾਵੇ ਤੇ ਕਹੇ ਕਿ ਸਤਿਗੁਰੂ ਜੀ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਕਿਰਪਾ ਕਰਿਓ ਤੇ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ, ਤੇ ਮੈਂ ਕਹਿੰਦਾ ਸਤਿਗੁਰੂ ਉਹ ਸਿੱਖ ਦੇ ਸਾਰੇ ਬੰਧਨ ਕੱਟ ਦਿੰਦੇ ਨੇ, ਉਹ ਸਤਿਗੁਰੂ ਦੀ ਪ੍ਰਤਪਾਲਣਾ ਕਰਦੇ ਨੇ। ਕਿਉਂ? ਕਿਉਂਕਿ ਜਦੋਂ ਉਹ ਦੂਸਰੇ ਪਾਸੇ ਤੋਂ ਹਟ ਗਿਆ, ਜਦੋਂ ਉਹਨੇ ਵਹਿਮਾਂ ਕਰਮ ਕਾਂਡਾਂ ਪਖੰਡਾਂ ਤੋਂ ਆਪਣੇ ਆਪ ਨੂੰ ਆਜ਼ਾਦ ਕਰ ਲਿਆ, ਸਤਿਗੁਰ ਕਹਿੰਦੇ ਵੀ ਹੁਣ ਤੇਰੇ ਲਈ ਥਾਂ ਜਿਹੜਾ ਹੈ ਉਹ ਗੁਰੂ ਦਾ ਬਚਿਆ, ਤੇ ਸਤਿਗੁਰ ਨੇ ਫਿਰ ਉਹਨੂੰ ਆਪਣੇ ਨਾਲ ਜੋੜ ਲਿਆ, ਸਤਿਗੁਰੂ ਉਹਨੂੰ ਸ਼ਰਨ ਦੇ ਵਿੱਚ ਲੈ ਆਏ, ਸਤਿਗੁਰੂ ਨੇ ਉਹਨੂੰ ਸ਼ਰਨ ਦੇ ਵਿੱਚ ਲੈ ਲਿਆ। ਕਾਰਨ ਕੀ ਹੋਇਆ? ਕਿਉਂਕਿ ਉਹਨੂੰ ਦੂਸਰੇ ਪਾਸੋਂ ਆਪਣਾ ਵਿਸ਼ਵਾਸ ਪੁੱਟ ਲਿਆ। ਬੁੱਲ੍ਹੇ ਸ਼ਾਹ ਕਹਿੰਦੇ ਨੇ ਕਿ ਮਨ ਦਾ ਕੀ ਲਾਉਣਾ, ਇੱਧਰੋਂ ਪੁੱਟਣਾ ਇੱਧਰ ਲਾਉਣਾ। ਕਹਿੰਦੇ ਮਨ ਨੂੰ ਹਟਾਉਣਾ, ਮਨ ਨੂੰ ਰੋਕਣਾ ਕੋਈ ਵੱਡੀ ਗੱਲ ਨਹੀਂ। ਤੇ ਹਾਲਾਂਕਿ ਆਪਾਂ ਕਹਿੰਦੇ ਹਾਂ ਨਾ ਵੀ ਜਿਹੜੇ ਬੰਦੇ ਬਿਨਾਂ ਸਰਦਾ ਹੀ ਨਹੀਂ, ਜਦੋਂ ਉਹ ਚੜ੍ਹਾਈ ਕਰ ਜਾਂਦਾ, ਦੁਨੀਆ ਫਿਰ ਵੀ ਚੱਲਦੀ ਰਹਿੰਦੀ ਹੈ, ਆਪਣਾ ਫਿਰ ਵੀ ਸਰ ਜਾਂਦਾ, ਦੁਨੀਆ ਦਾ ਸਰ ਜਾਂਦਾ। ਤੇ ਸਾਧ ਸੰਗਤ ਆਪਣੇ ਕੋਲੇ ਸਭ ਤੋਂ ਵੱਡੀ ਫਿਰ ਚੀਜ਼ ਹੁੰਦੀ ਹੈ ਸਬਰ। ਆਪਾਂ ਸਬਰ ਕਰ ਲਿਆ। ਸਿਆਣੇ ਕਹਿੰਦੇ ਨੇ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਪਰ ਇਹ ਗੱਲ ਸਮਝਣੀ ਪਏਗੀ ਕਿ ਉਦੋਂ ਸਭ ਤੋਂ ਵੱਡੀ ਚੀਜ਼ ਕੰਮ ਆਉਂਦੀ ਹੈ ਸਬਰ। ਤੇ ਅਸੀਂ ਸਬਰ ਕਰ ਲਿਆ, ਸਬਰ ਦੇ ਨਾਲ ਅਸੀਂ ਆਪਣੇ ਆਪ ਨੂੰ ਮੇਨਟੇਨ ਕੀਤਾ। ਤੇ ਸਤਿਗੁਰ ਕਹਿੰਦੇ ਜਿਹਨੇ ਸਾਰੇ ਪਾਸਿਓਂ ਸਬਰ ਕਰ ਲਿਆ ਤੇ ਪਰਮਾਤਮਾ ਨੇ ਉਹਦੇ ਸਬਰ ਨੂੰ ਹੋਰ ਦੁੱਗਣਾ ਕਰ ਦਿੱਤਾ, ਕਿਉਂਕਿ ਪਰਮਾਤਮਾ ਦੇ ਲੜ ਲੱਗਿਆ ਤੇ ਸਤਿਗੁਰ ਨੇ ਉਹਨੂੰ ਸਬਰ ਦੇ ਦਿੱਤਾ, ਸੰਤੋਖ ਦੇ ਦਿੱਤਾ ਤੇ ਸਤਿਗੁਰ ਨੇ ਉਹਨੂੰ ਬਖਸ਼ਿਸ਼ਾਂ ਕਰਕੇ ਸਾਰਾ ਕੁਝ ਕਰ ਦਿੱਤਾ। ਤੇ ਹੁਣ ਉਹ ਆਪਣੀ ਚਾਹੇ ਗਰੀਬੀ ਦੇ ਵਿੱਚ ਰਹੇ ਤੇ ਉਹਦੇ ਵੀ ਸੰਤੋਖ ਦੇ ਵਿੱਚ ਹੈ। ਕਲੇਸ਼ ਜਿਹੜਾ ਹੈ, ਜਦੋਂ ਉਹ ਚੁੱਪ ਕਰ ਗਿਆ, ਕਿਸੇ ਨਾਲ ਬੋਲੇਗਾ ਨਹੀਂ, ਤੇ ਹਾਲਾਂਕਿ ਉਹ ਆਪਣੇ ਆਨੰਦ ਵਿੱਚ ਰਾਜੀ ਰਹੇਗਾ, ਕਿਸੇ ਹੋਰ ਚੀਜ਼ ਵਿੱਚ ਉਹ ਬੋਲੇਗਾ ਨਹੀਂ, ਤੇ ਉਹਨੂੰ ਕਲੇਸ਼ ਕਰਨ ਦੀ ਜ਼ਰੂਰਤ ਕੀ ਹੈ? ਜਿਹੜੇ ਕਾਰਜ ਦੇ ਕਲੇਸ਼ ਕਰਕੇ ਹੁੰਦੇ ਸਨ ਤੇ ਉਹ ਸਾਧ ਸੰਗਤ ਬਿਨਾਂ ਕਲੇਸ਼ ਤੋਂ ਹੋਣ ਲੱਗ ਪਏ ਤੇ ਸਤਿਗੁਰ ਨੇ ਹੁਣ ਉਹਨੂੰ ਐਸੀ ਤਾਕਤ ਦੇ ਦਿੱਤੀ, ਐਸੀ ਸਮਰੱਥਾ ਦੇ ਦਿੱਤੀ। ਜਿਹੜੇ ਕਹਿੰਦੇ ਆ ਵੀ ਮੈਨੂੰ ਵਹਿਮ ਭਰਮ ਕਰਮ ਕਾਂਡ, ਜਿਹੜੇ ਲੋਕਾਂ ਦੇ ਵਹਿਮ ਭਰਮ ਕਰਕੇ, ਕਾਂਡ ਕਰਕੇ, ਕਰਮ ਕਾਂਡ ਕਰਕੇ ਸਾਧ ਸੰਗਤ ਕਾਰਜ ਨਹੀਂ ਬਣੇ, ਸਤਿਗੁਰੂ ਉਹਦੇ ਬਿਨਾਂ ਇਹ ਸਭ ਕੁਝ ਕੀਤਿਆਂ ਉਹਦੇ ਕਾਰਜ ਕਰ ਦਿੰਦੇ ਨੇ। ਕਿਉਂ? ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਕੋਲੇ ਤਾਕਤ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਪਹਿਲਾਂ ਆਪਾਂ ਪੜ੍ਹਿਆ ਨਾ, ਕਿਉਂਕਿ ਸਤਿਗੁਰੂ ਇਸੇ ਬੰਧਨਾਂ ਤੋਂ ਪਹਿਲਾਂ ਸਿੱਖ ਨੂੰ ਆਜ਼ਾਦ ਕਰਦੇ ਨੇ। ਤੇ ਸਾਧ ਸੰਗਤ ਹੁਣ ਆਪਾਂ ਸੋਚੀਏ ਵੀ ਅਸੀਂ ਆਜ਼ਾਦ ਹੋਣਾ ਕਿ ਹੋਰ ਬੰਧਨਾਂ ਦੇ ਵਿੱਚ ਅਸੀਂ ਬੱਝੇ ਜਾਣਾ ਹੈ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਅਸੀਂ ਇਸ ਚੀਜ਼ ਨੂੰ ਸਮਝਦੇ ਨਹੀਂ, ਜਿੰਨਾ ਚਿਰ ਅਸੀਂ ਇਸ ਚੀਜ਼ ਨੂੰ ਵਿਚਾਰਦੇ ਨਹੀਂ, ਓਨਾ ਚਿਰ ਕੋਈ ਵੀ ਗੱਲ ਜਿਹੜੀ ਹੈ ਉਹ ਸਾਡੀ ਬਸ ਤੋਂ ਜਿਹੜੀ ਹੈ ਬਾਹਰ ਹੀ ਹੈ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।